ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ। ਮਸੀਹ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਚੱਲੇ ਹਾਂ ਇਸ ਗੱਡੀ ਦੇ ਵਿੱਚ ਪਿੰਡ ਠੀਕਰੀਵਾਲ ਦੇ ਵਿੱਚ, ਜੋ ਕਿ ਉੱਥੇ ਤਿੰਨਾਂ ਦਿਨਾਂ ਦਾ ਸੰਮੇਲਨ ਆ। ਇੱਕ ਦਿਨ ਦਾ ਹੋ ਗਿਆ, ਦੋਵਾਂ ਦਿਨਾਂ ਦਾ ਰਹਿ ਗਿਆ, ਅੱਜ ਸ਼ਾਮਾਂ ਨੂੰ। ਸਾਰਿਆਂ ਨੂੰ ਜੈ ਮਸੀਹ।
ਤਾੜੀ ਮਾਰੀਏ, ਸਭ ਤਾੜੀ ਮਾਰੀਏ ਆਪਣੇ ਹੱਥਾਂ ਨਾਲ।
ਹਾਲੇਲੂਇਆ, ਤਾਰੀਫ ਧੰਨਵਾਦ ਪਰਮੇਸ਼ਰ ਦਾ। ਪਿੰਡ ਠੀਕਰੀਵਾਲ ਦੇ ਵਿੱਚ ਸੰਮੇਲਨ ਹੋ ਰਿਹਾ, ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਹੋਊਗਾ। ਤੇ ਗੀਤ ਭਜਨ ਵੀ ਬਹੁਤ ਹੀ ਵਧੀਆ ਹੋਏ ਤੇ ਬਹੁਤ ਹੀ ਵਧੀਆ ਉਪਰਾਲਾ ਸੀ ਸ਼ੁਰੂ ਤੋਂ ਲੈ ਕੇ ਐਂਡ ਤੱਕ। ਪਰਮੇਸ਼ਰ ਦਾ ਵਚਨ, ਗੀਤ ਭਜਨ ਬਹੁਤ ਹੀ ਵਧੀਆ। ਸਾਰਿਆਂ ਨੂੰ ਜੈ ਮਸੀਹ। ਇਦਾਂ ਹੀ ਸਾਡੇ ਬਲੌਗ ਨੂੰ ਸਪੋਰਟ ਤੇ ਬਣੇ ਰਹੋ। ਜੈ ਮਸੀਹ।